ਥੋੜੀ ਦੇਰ ਦੇ ਵਿੱਚ ਸਿੰਘ ਡੱਲੇਵਾਲ ਆਉਣਗੇ ਬਾਹਰ। ਲੁਧਿਆਣਾ ਪਹੁੰਚ ਰਹੇ ਨੇ sarwan singh pandher. ਡੀਐਮਸੀ ਹਸਪਤਾਲ ਦੇ ਬਾਹਰ ਕਿਸਾਨ ਕਰ ਰਹੇ ਨੇ ਇੰਤਜ਼ਾਰ। ਪਾਰਲੀਮੈਂਟ ਦੇ ਬਾਹਰ ਪੰਜਾਬ ਕਾਂਗਰਸ ਦੇ ਐਮਪੀਜ਼ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ, ਪ੍ਰੋਟੈਸਟ ਕਰ ਰਹੇ ਕਾਂਗਰਸ ਐਮਪੀਜ਼ ਨੂੰ ਮਿਲੇ ਕੇਂਦਰੀ ਮੰਤਰੀ ਜੇਪੀ ਨੱਡਾ, ਤਾਂ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਹੋਈ ਗੱਲਬਾਤ। ਜਥੇਦਾਰ ਸਾਹਿਬਾਨਾਂ ਦੇ ਹੱਕ ਦੇ ਵਿੱਚ ਆਏ ਸੁਖਬੀਰ ਸਿੰਘ ਬਾਦਲ, ਕਿਹਾ ਸ਼ਰਾਰਤੀ ਅਨਸਰਾਂ ਦੇ ਵੱਲੋਂ ਸਿੰਘ ਸਾਹਿਬਾਨਾਂ ਦੇ ਖਿਲਾਫ ਚਲਾਇਆ ਜਾ ਰਿਹਾ ਹੈ ਘਟੀਆ ਪ੍ਰੋਪੇਗੈਂਡਾ। ਅਕਾਲੀ ਦਲ ਦਾ ਹਰ ਆਗੂ ਤੇ ਵਰਕਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੈ ਸਮਰਪਿਤ। ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਘੇਰੀ ਕੇਂਦਰ ਸਰਕਾਰ, ਪੁੱਛਿਆ ਬੀਜੇਪੀ ਦੱਸੇ ਲਾਰੈਂਸ ਗੁਜਰਾਤ ਦੀ ਜੇਲ੍ਹ ਦੇ ਵਿੱਚੋਂ ਕਿਵੇਂ ਚਲਾ ਰਿਹਾ ਨੈਟਵਰਕ। ਬੀਜੇਪੀ ਬੋਲੀ ਆਪ ਸਰਕਾਰਾਂ ਦੀ ਨੱਕ ਥੱਲੇ ਹੋਏ ਲਾਰੈਂਸ ਦੇ ਇੰਟਰਵਿਊ। ਢੱਡਰੀਆਂ ਵਾਲੇ ਦੇ ਪਰਮੇਸ਼ਰ ਦਵਾਰ ਦੇ ਵਿੱਚ ਕੁੜੀ ਦੀ ਸ਼ੱਕੀ ਮੌਤ ਦਾ ਮਾਮਲਾ, ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਤੋਂ ਮੰਗਿਆ ਜਵਾਬ, ਪੁੱਛਿਆ ਬਾਰਾਂ ਸਾਲ ਪੁਰਾਣੇ ਕੇਸ ਦੇ ਵਿੱਚ ਬਿਨਾਂ ਐਫ ਆਈ ਆਰ ਕਿਵੇਂ ਹੋਈ ਜਾਂਚ, ਕੀ ਐਫ ਆਈ ਆਰ ਦਰਜ ਨਾ ਕਰਨ ਵਾਲਿਆਂ ਤੇ ਹੋਵੇਗੀ ਕਾਰਵਾਈ। ਖਡੂਰ ਸਾਹਿਬ ਤੋਂ ਚੋਣ ਲੜਨ ਦੇ ਮਾਮਲੇ ਤੇ ਹਾਈ ਕੋਰਟ ਦਾ ਅੰਮ੍ਰਿਤਪਾਲ ਸਿੰਘ ਨੂੰ ਨੋਟਿਸ, ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ ਨੋਟਿਸ ਸਰਵ ਦੇ ਦਿੱਤੇ ਹੁਕਮ। ਵਿਕਰਮਜੀਤ ਸਿੰਘ ਵੱਲੋਂ ਦਾਖਲ ਕੀਤੀ ਗਈ ਹੈ ਚੁਣਾਵੀ ਪਟੀਸ਼ਨ। ਪੈਂਡਿੰਗ ਇੰਤਕਾਲ ਨੂੰ ਲੈ ਕੇ ਪੰਜਾਬ ਸਰਕਾਰ ਸਖਤ, ਵਿਸ਼ੇਸ਼ ਮੁਹਿੰਮ ਚਲਾ ਕੇ ਲੰਮੇ ਸਮੇਂ ਤੋਂ ਲਟਕੇ ਇੰਤਕਾਲਾਂ ਦੇ ਨਿਪਟਾਰੇ ਦੇ ਦਿੱਤੇ ਹੁਕਮ, ਨਿਪਟਾਰਾ ਨਾ ਹੋਣ ਤੇ ਹੋਵੇਗੀ ਸਖਤ ਕਾਰਵਾਈ। ਪੰਜਾਬ ਭਰ ਦੇ ਵਿੱਚ ਦੂਜੇ ਦਿਨ ਵੀ ਹੜਤਾਲ ਤੇ ਰਹੇ ਤਹਿਸੀਲਦਾਰ, ਕੰਮ ਨਾ ਹੋਣ ਕਰਕੇ ਲੋਕ ਹੋਏ ਪਰੇਸ਼ਾਨ। ਰਿਸ਼ਵਤ ਦੇ ਇਲਜ਼ਾਮਾਂ ਦੇ ਵਿੱਚ ਤਪਾ ਮੰਡੀ ਦੇ ਤਹਿਸੀਲਦਾਰ ਦੀ ਗ੍ਰਿਫਤਾਰੀ ਦਾ ਕਰ ਰਹੇ ਨੇ ਵਿਰੋਧ। ਤਹਿਸੀਲਾਂ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਦਾ ਕਰਨਾ ਕਰਨਾ ਪਿਆ ਸਾਹਮਣਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। ਥੋੜੀ ਦੇਰ ਦੇ ਵਿੱਚ ਜਗਜੀਤ ਡੱਲੇਵਾਲ ਡੀਐਮਸੀ ਲੁਧਿਆਣਾ ਤੋਂ ਡਿਸਚਾਰਜ ਹੋਣ ਜਾ ਰਹੇ ਨੇ। ਡੱਲੇਵਾਲ ਨੂੰ ਲੈਣ ਦੇ ਲਈ ਪਹੁੰਚੇ ਨੇ ਕਿਸਾਨ ਆਗੂ sarwan singh pandher. ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਬਾਹਰ ਕਿਸਾਨਾਂ ਦੇ ਵੱਲੋਂ ਡੱਲੇਵਾਲ ਦਾ ਇੰਤਜ਼ਾਰ ਕੀਤਾ ਜਾ ਰਿਹਾ। khanauri border ਤੇ ਮੁੜ ਮੋਰਚਾ ਸੰਭਾਲਣਗੇ ਜਗਜੀਤ ਡੱਲੇਵਾਲ। ਕਿਸਾਨਾਂ ਤੇ ਪ੍ਰਸ਼ਾਸਨ ਦੀ ਮੀਟਿੰਗ ਦੇ ਦਰਅਸਲ ਇਸ ਨੂੰ ਲੈ ਕੇ ਸਹਿਮਤੀ ਬਣੀ। ਡੱਲੇਵਾਲ ਡੱਲੇਵਾਲ ਨੂੰ ਡਿਸਚਾਰਜ ਕਰਨ ਤੇ ਇਹ ਸਹਿਮਤੀ ਬਣੀ ਹੈ। khanauri border ਤੋਂ ਪੁਲਿਸ ਨੇ ਡੱਲੇਵਾਲ ਨੂੰ ਦਰਅਸਲ ਡਿਟੇਨ ਕੀਤਾ ਸੀਗਾ। ਉਸ ਤੋਂ ਬਾਅਦ ਲਗਾਤਾਰ ਕਿਸਾਨ ਆਗੂ ਇਸ ਗੱਲ ਤੇ ਅੜੇ ਹੋਏ ਸਨ ਕਿ ਜਿੰਨੀ ਦੇਰ ਤੱਕ ਜਗਜੀਤ ਸਿੰਘ ਡੱਲੇਵਾਲ ਨੂੰ ਰਿਹਾ ਨਹੀਂ ਕੀਤਾ ਜਾਂਦਾ, ਜਦੋਂ ਤੱਕ ਉਹ ਮੋਰਚੇ ਦੇ ਵਿੱਚ ਨਹੀਂ ਪਹੁੰਚ ਜਾਂਦੇ, ਉਸ ਤੋਂ ਬਾਅਦ ਚ ਉਦੋਂ ਤੱਕ ਅਗਲੀ ਕੋਈ ਵੀ ਗੱਲਬਾਤ ਨਹੀਂ ਹੋਵੇਗੀ।
ਡਾਕਟਰਸ ਦੀ ਦੇਖ ਰੇਖ ਦੇ।
ਮਾਨਯੋਗ ਸੀਐਮ ਸਾਹਿਬ ਦੀਆਂ ਵੀ ਉਹਨਾਂ ਨੇ ਬੜਾ ਕਲੀਅਰ ਕੀਤਾ ਕਿ ਸਾਡਾ ਤਾਂ ਸਿਰਫ ਇੰਟੈਂਸ਼ਨ ਇਹ ਸੀਗੀ ਕਿ ਉਹ ਇੱਕ ਐਡੇ ਵੱਡੇ ਲੀਡਰਸ ਨੇ, ਬਹੁਤ ਦੇਰ ਤੋਂ ਉਹਨਾਂ ਦਾ ਇਹ ਚੱਲਦਾ ਪਿਆ, ਉਹਨਾਂ ਦੀ ਸਿਹਤ ਦਾ ਕੋਈ ਇਸ਼ੂ ਨਾ ਹੋਵੇ, ਉਸ ਕਰਕੇ ਹੀ ਉਹਨਾਂ ਦਾ ਜਿਹੜਾ ਇਹ ਦੇਖਿਆ ਗਿਆ। ਲੇਕਿਨ ਔਰ ਇੰਟੈਂਸ਼ਨ ਸਿਰਫ ਬਿਲਕੁਲ ਇਹੀ ਸੀਗੀ ਕਿ ਜਿਹੜੀ ਉਹਨਾਂ ਦੀ ਕੋਈ ਇਹੋ ਜਿਹੀ ਸਿਹਤ ਵੱਲੋਂ ਦਿੱਕਤ ਨਾ ਆਵੇ ਜਾਂ ਉਹ ਹੋਵੇ, ਔਰ ਉਹ ਸਾਰਾ ਚੀਜ਼ਾਂ ਦੇਖ ਲਈਆਂ ਗਈਆਂ ਨੇ।
ਕਦੋਂ ਤੱਕ ਛੁੱਟੀ ਮਿਲ ਜੇਗੀ ਉਹਨਾਂ ਨੂੰ ਔਰ ਕਦੋਂ ਤੱਕ ਖਨੌਰੀ ਜਿਹੜਾ ਇਹ ਮੋਰਚੇ 'ਚ ਸ਼ਾਮਲ ਹੋ ਸਕਦੇ?
ਹੁਣ ਡੱਲੇਵਾਲ ਸਾਹਿਬ ਆਉਣਗੇ, ਜਿਵੇਂ ਦੋਵੇਂ ਫੋਰਮਾਂ ਨੇ ਐਲਾਨ ਕੀਤਾ ਸੀ, ਉਹਨਾਂ ਨੇ ਕੋਈ ਦਵਾਈ ਦਵਾਈ ਇਹਨਾਂ ਕੋਲ ਨਹੀਂ ਲਈ। ਮੈਡੀਕਲ ਤਾਂ ਹੁੰਦਾ ਨਾ, ਕੋਈ ਫਾਈਲ ਬਣਦੀ ਭਾਈ, ਫਾਈਲ ਦੇਖ ਲਿਓ ਜਾ ਕੇ, ਕੋਈ ਫਾਈਲ ਨਹੀਂ ਬਣੀ ਜਾਂ ਉਹਨਾਂ ਦੀ ਸਿਹਤ ਹੁੰਦੀ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਜੇ ਉਹ ਡੱਲੇਵਾਲ ਸਾਹਿਬ ਆਉਂਦੇ ਨੇ, ਇਹ ਲੋਕਾਂ ਦੇ ਦਬਾਅ ਦਾ ਨਤੀਜਾ ਹੋਊਗਾ। ਦੋਵੇਂ ਫੋਰਮ ਆਪਣੇ ਐਲਾਨਾਂ ਤੇ ਕਾਇਮ ਆ। ਇਹਨਾਂ ਦੇ ਦਸ ਦਿਨ ਚਾਰ ਦਿਨ ਲੰਘ ਗਿਆ, ਇਹ ਤੋਂ ਛੇਆਂ ਦਿਨਾਂ ਬਾਅਦ ਉਧਰੋਂ ਵੀ ਛੇ ਤਰੀਕ ਨੂੰ ਦਿੱਲੀ ਨੂੰ ਕੂਚ ਕਰਨਾ ਵਾ।
ਰਿਲੀਜ਼ ਕਰ ਦਿੱਤਾ ਗਿਆ ਵਾ, ਉਹਨੇ ਸਵਾਸਥ ਡਾਕਟਰ ਨੇ ਕਹਿਣਾ ਬਿਲਕੁਲ ਠੀਕ ਹੈਗਾ ਔਰ ਤੇ ਹੁਣ ਉਹ ਜਾ ਸਕਦੇ ਨੇ। ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਉਹ ਧਿਆਨ ਰੱਖਣਾ ਚਾਹੀਦਾ ਆਪਣਾ ਉਹਨਾਂ ਨੂੰ।
ਸਰ, ਕਹਿ ਰਹੇ ਸੀਗੇ ਆਮ ਆਦਮੀ ਪਾਰਟੀ ਨੇ ਹੀ ਉਹਨਾਂ ਨੂੰ ਅਰੈਸਟ ਕਰਾਇਆ ਸੀਗਾ। ਇਹ ਵਿਰੋਧੀਆਂ ਨੇ।
ਨਹੀਂ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਇਹੋ ਜਿਹੇ ਕੰਮ ਨਹੀਂ ਕਰਦੀ। ਆਮ ਆਦਮੀ ਪਾਰਟੀ ਵਿਕਾਸ ਵੱਲ ਧਿਆਨ ਹੈ, ਆਮ ਆਦਮੀ ਪਾਰਟੀ ਦਾ ਲੋਕਾਂ ਦੀ ਸੇਵਾ ਵੱਲ ਧਿਆਨ।
ਤਾਂ ਥੋੜੀ ਦੇਰ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਡੀਐਮਸੀ ਲੁਧਿਆਣਾ ਤੋਂ ਡਿਸਚਾਰਜ ਹੋਣਗੇ। ਕਿਸਾਨ ਆਗੂ sarwan singh pandher, ਇਸ ਤੋਂ ਇਲਾਵਾ ਹੋਰ ਕਿਸਾਨ ਆਗੂ, ਹੋਰ ਵੱਡੀ ਗਿਣਤੀ ਵਿੱਚ ਕਿਸਾਨ ਜੋ ਕਿ ਲੁਧਿਆਣਾ ਡੀਐਮਸੀ ਪਹੁੰਚੇ ਹੋਏ ਨੇ। ਜਿਵੇਂ ਹੀ ਡਿਸਚਾਰਜ ਹੋਣਗੇ ਤਾਂ ਉਸ ਤੋਂ ਬਾਅਦ ਚ ਸਾਰੇ ਕਿਸਾਨ ਆਗੂ ਡੱਲੇਵਾਲ ਨੂੰ ਨਾਲ ਲੈ ਕੇ ਦਰਅਸਲ khanauri border ਤੇ ਮੋਰਚੇ ਤੇ ਪਹੁੰਚਣਗੇ, ਕਿਉਂਕਿ ਅੱਜ ਦੀ ਜੋ ਮੀਟਿੰਗ ਹੋਈ ਪੁਲਿਸ ਦੇ ਅਧਿਕਾਰੀਆਂ ਦੀ ਤੇ ਕਿਸਾਨ ਆਗੂਆਂ ਦੇ ਵਿਚਕਾਰ, ਉਸ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਸਹਿਮਤੀ ਬਣੀ ਕਿ ਡੱਲੇਵਾਲ ਮੁੜ ਤੋਂ khanauri border ਪਹੁੰਚ ਕੇ ਮੋਰਚਾ ਸੰਭਾਲਣਗੇ। ਤਾਂ ਇਸ ਤੋਂ ਬਾਅਦ ਚ ਥੋੜੀ ਦੇਰ ਦੇ ਵਿੱਚ ਡਿਸਚਾਰਜ ਕਰ ਦਿੱਤਾ ਜਾਵੇਗਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ। ਉਹਨਾਂ ਨੂੰ ਲੈਣ ਵਾਸਤੇ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਵੀ ਡੀਐਮਸੀ ਲੁਧਿਆਣਾ ਪਹੁੰਚ ਚੁੱਕੇ ਨੇ, ਕਿਉਂਕਿ ਕਿਸਾਨ ਆਗੂ khanauri border ਤੋਂ ਲੁਧਿਆਣਾ ਦੇ ਲਈ ਜੋ ਕਿ ਰਵਾਨਾ ਹੋਏ ਸਨ। ਤਾਂ ਥੋੜੀ ਦੇਰ ਦੇ ਵਿੱਚ ਹੀ ਜਗਜੀਤ ਸਿੰਘ ਡੱਲੇਵਾਲ ਨੂੰ ਡਿਸਚਾਰਜ ਕਰ ਦਿੱਤਾ ਜਾਵੇਗਾ। ਦਰਅਸਲ ਛੱਬੀ ਨਵੰਬਰ ਤੋਂ ਜਿਹੜਾ ਕਿ ਜਗਜੀਤ ਸਿੰਘ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਭੁੱਖ ਹੜਤਾਲ ਦੀ ਸ਼ੁਰੂਆਤ ਕੀਤੀ ਜਾਣੀ ਸੀ khanauri border ਤੇ, ਪਰ ਇਸ ਤੋਂ ਪਹਿਲਾਂ ਉਹਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਵਿੱਚ ਲਿਆ ਗਿਆ, ਡੀਐਮਸੀ ਲੁਧਿਆਣਾ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਉਹਨਾਂ ਨੇ ਪੁਲਿਸ ਹਿਰਾਸਤ ਦੇ ਵਿੱਚ ਵੀ ਮਰਨ ਵਰਤ ਦੀ ਸ਼ੁਰੂਆਤ ਕਰ ਦਿੱਤੀ ਸੀ। ਦੂਜੇ ਪਾਸੇ khanauri border ਤੇ ਕਿਸਾਨ ਆਗੂ sukhjit singh ਹਰਦੋ ਝੰਡੇ, ਉਹਨਾਂ ਦੇ ਵੱਲੋਂ ਹੀ ਲਗਾਤਾਰ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਆ ਤਾਂ ਸਿੱਧਾ ਰੁਖ ਕਰਾਂਗੇ ਡੀਐਮਸੀ ਲੁਧਿਆਣਾ ਦਾ। ਆਖਿਰਕਾਰ ਉੱਥੇ ਫਿਲਹਾਲ ਕਿਸ ਤਰੀਕੇ ਦੀ ਸਥਿਤੀ ਹੈ, ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਸਾਡੇ ਸਹਿਯੋਗੀ ਰਜਿੰਦਰ ਕੁਮਾਰ ਜੁੜ ਚੁੱਕੇ ਨੇ। ਰਜਿੰਦਰ, ਕੀ ਕੋਈ ਜਾਣਕਾਰੀ, ਕਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਨੂੰ ਡਿਸਚਾਰਜ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਚ ਅਗਲਾ ਕਿਸਾਨਾਂ ਦਾ ਕੀ ਪ੍ਰੋਗਰਾਮ ਰਹਿਣ ਵਾਲਾ ਹੈ?
ਜੀ ਬਿਲਕੁਲ ਪਰਮਿੰਦਰ, ਦੱਸ ਦਈਏ ਕਿ ਜਿਵੇਂ ਹੀ khanauri border ਤੋਂ ਜਿਹੜੇ ਕਿਸਾਨ ਆਗੂ ਗੁਰਵਿੰਦਰ ਸਿੰਘ ਭੰਗੂ ਦੇ ਨਾਲ ਇੱਕ ਕਾਫਲਾ ਜਿਹੜਾ ਉਹਨਾਂ ਦੇ ਨਾਲ ਸਾਥੀ ਨੇ ਉਹ ਡੀਐਮਸੀ ਹਸਪਤਾਲ ਦੇ ਲਈ ਰਵਾਨਾ ਹੋਏ ਸੀ ਔਰ ਸਾਢੇ ਸੱਤ ਵਜੇ ਦੇ ਕਰੀਬ ਉਹਨਾਂ ਦੇ ਵੱਲੋਂ ਜਿਹੜਾ ਇਸੇ ਡੀਐਮਸੀ ਹਸਪਤਾਲ ਦੇ ਵਿੱਚ ਕਿਸਾਨ ਆਗੂ jagjit singh dallewal ਦੇ ਨਾਲ ਮੁਲਾਕਾਤ ਤੋਂ ਬਾਅਦ ਉਹਨਾਂ ਨੂੰ ਜਿਹੜਾ ਨਾਲ ਲਿਜਾਇਆ ਜਾਣਾ। ਹਾਲਾਂਕਿ ਪੁਲਿਸ ਦੀ ਗੱਲ ਕਰੀਏ ਤਾਂ ਵੱਖ-ਵੱਖ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਜ਼ਰੂਰ ਤੈਨਾਤ ਨੇ ਔਰ ਇਸ ਤੋਂ ਪਹਿਲਾਂ ਥੋੜ੍ਹੀ ਹੀ ਦੇਰ ਪਹਿਲਾਂ ਪੁਲਿਸ ਕਮਿਸ਼ਨਰ ਲੁਧਿਆਣਾ ਉਹ ਜਿਹੜੇ ਮੁਲਾਕਾਤ ਕਰਕੇ ਗਏ ਨੇ, ਡਾਕਟਰਾਂ ਦੇ ਪੈਨਲ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਸਿਹਤ ਨੂੰ ਫਿਟ ਐਂਡ ਫਾਈਨਲ ਦੱਸਿਆ। ਤਾਂ ਇਹ ਕਿਹਾ ਜਾ ਸਕਦਾ ਹੈ ਕਿ ਬੇਸ਼ੱਕ jagjit singh dallewal ਦਾ ਇੱਥੇ ਟ੍ਰੀਟਮੈਂਟ ਦੀ ਗੱਲ ਆ ਰਹੀ ਸੀ ਕਿ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ, ਹਾਲਾਂਕਿ ਕੋਈ ਉਹਨਾਂ ਦਾ ਡਾਕਟਰੀ ਮੈਡੀਕਲ ਜਿਹੜਾ ਕਾਰਡ ਨਹੀਂ ਬਣਿਆ, ਪਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਡੀਐਮਸੀ ਹਸਪਤਾਲ ਦੇ ਵਿੱਚ ਡਾਕਟਰਾਂ ਦੇ ਨਾਲ ਜਿਹੜੀ ਉਹਨਾਂ ਵੱਲੋਂ ਜਿਹੜੀ ਹੈ ਗੱਲਬਾਤ ਕੀਤੀ ਗਈ ਆ, ਉਸ ਗੱਲਬਾਤ ਦੇ ਦੌਰਾਨ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਸਿਹਤ ਜਿਹੜੀ ਆ ਫਿੱਟ ਹੈਗੀ ਆ। ਤਾਂ ਕਿਸਾਨ ਲੀਡਰ ਵੀ ਇੱਥੇ ਪਹੁੰਚੇ ਹੋਏ ਨੇ, ਕਿਸਾਨਾਂ ਨਾਲ ਵੀ ਗੱਲਬਾਤ ਜਿਹੜੀ ਆ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਜਿਹੜੀ ਆ ਗੱਲਬਾਤ ਹੋਈ ਹੈ। ਤਾਂ ਇਹ ਵੀ ਕਿਹਾ ਜਾ ਸਕਦਾ ਹੈ ਕਿ ਫਿਲਹਾਲ ਦੀ ਘੜੀ ਡੀਐਮਸੀ ਹਸਪਤਾਲ ਦੇ ਵਿੱਚ ਜਿਹੜਾ ਕਿਸਾਨ ਲੀਡਰ jagjit singh dallewal ਨੂੰ ਲੈਣ ਦੇ ਲਈ ਜਿਹੜੇ ਕਿਸਾਨ ਆਗੂ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਤਾਂ ਕੁਝ ਕਿਸਾਨ ਆਗੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਹੁੰਚੇ ਜੀ jagjit singh dallewal ਪ੍ਰਧਾਨ ਸਾਹਿਬ, jagjit singh dallewal ਜੀ ਦੇ ਨਾਲ ਗੱਲ ਕਰੀਏ ਤਾਂ ਹੁਣ
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਆ ਮੀਡੀਆ ਦਾ, ਜਿਹੜਾ ਕਿ ਸਾਡੇ ਨਿਰੰਤਰ ਸਹਿਯੋਗ ਦੇ ਵਿੱਚ ਰਹਿੰਦਾ ਹੈ, ਸਾਡੀ ਜਿਹੜੀ ਆ ਖਬਰ ਅੱਗੇ ਲੈ ਕੇ ਜਾਂਦੇ ਆ। ਅਸੀਂ ਸਾਰੇ ਕਿਸਾਨ ਹੌਲੀ ਹੌਲੀ ਇਕੱਠੇ ਹੋ ਰਹੇ ਆ। ਸਾਡੇ ਕਿਸਾਨ ਨੇਤਾ ਸਰਦਾਰ jagjit singh dallewal ਜਥੇਦਾਰ ਸੀ, ਉਹਨਾਂ ਨੂੰ ਇੱਕ ਨਿਕਾਮੀ ਤੌਰ ਤੇ ਪੰਜਾਬ ਸਰਕਾਰ ਜਾਂ ਸੈਂ- ਕੇਂਦਰ ਸਰਕਾਰ ਦੇ ਕਹਿਣ ਤੇ ਇਹਨਾਂ ਨੂੰ ਗਲਤ ਤਰੀਕੇ ਦੇ ਨਾਲ ਅਰੈਸਟ ਕਰਕੇ ਤੇ ਇੱਥੇ ਲਿਆ ਕੇ ਡੀਐਮਸੀ ਦੇ ਵਿੱਚ ਬਹਾਨਾ ਬਣਾ ਕੇ ਉਹਨੂੰ ਅੰਦਰ ਰੱਖਿਆ ਗਿਆ।
ਜਥੇਬੰਦੀਆਂ ਦਾ ਇੰਤਜ਼ਾਰ ਹੋ ਰਿਹਾ ਲੈਣ ਦੇ ਲਈ।
ਜਥੇਬੰਦੀਆਂ ਇੰਤਜ਼ਾਰ ਕਰ ਰਹੀਆਂ ਜੀ, ਕੋਈ ਸ਼ੱਕ ਨਹੀਂ, ਸਾਰੀਆਂ ਜਥੇਬੰਦੀਆਂ ਦੇ ਇੰਤਜ਼ਾਰ ਹੈ, ਇਹੋ ਜਿਹੀ ਗੱਲ ਨਹੀਂ ਕੋਈ ਮਤਲਬ ਮਤਭੇਦ ਥੋੜ੍ਹੇ ਬਹੁਤੇ ਕਿਸੇ ਦੇ ਹੋ ਸਕਦੇ ਆ, ਪਰ ਨਹੀਂ, ਕਿਸਾਨ ਮ- ਮੁੱਦੇ ਤੇ ਅਸੀਂ ਇੱਕ ਆ।
ਪੁਲਿਸ ਕਮਿਸ਼ਨਰ ਦੇ ਨਾਲ ਗੱਲਬਾਤ ਹੋਈ ਆ, ਉਹ ਕਹਿੰਦੇ ਕਿ ਹਾਲਤ ਉਹਨਾਂ ਦੀ ਬਿਲਕੁਲ ਸਥਿਰ ਹੈਗੀ ਆ, ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਥੋੜ੍ਹੀ ਹੀ ਦੇਰ ਦੇ ਵਿੱਚ ਡੱਲੇਵਾਲ ਸਾਹਿਬ ਬਾਹਰ ਆ ਸਕਦੇ ਨੇ।
ਵੇਖੋ ਜੀ, ਜਥੇਦਾਰੀ ਹੋਣ ਦੇ ਨਾਤੇ ਅਸੀਂ ਇਹ ਗੱਲ ਜ਼ਰੂਰ ਕਹਾਂਗੇ, ਹਰ ਟਾਈਮ ਚੜ੍ਹਦੀ ਕਲਾ 'ਚ ਰਹਿਣਗੇ, ਇਹ 'ਚ ਕੋਈ ਦੋ ਰਾਇ ਨਹੀਂ। ਇਸ ਕਰਕੇ ਅਸੀਂ ਤਾਂ ਇਹ ਕਹਾਂਗੇ ਅੱਜ ਵੀ ਚੜ੍ਹਦੀ ਕਲਾ 'ਚ ਹੈ, ਕੱਲ੍ਹ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ, ਇਹ 'ਚ ਕੋਈ ਦੋ ਰਾਇ ਨਹੀਂ। ਹਾਂਜੀ।
ਸੋ ਸਾਫ਼ ਤੌਰ ਤੇ ਕਿਸਾਨ ਆਗੂ ਇੰਤਜ਼ਾਰ ਕਰ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਬੇਸ਼ੱਕ ਉਹਨਾਂ ਨੂੰ ਧੱਕੇ ਨਾਲ ਲਿਆਂਦਾ ਗਿਆ ਸੀ, ਪਰ ਬਾਵਜੂਦ ਇਸ ਦੇ ਹੁਣ ਜਿਸ ਤਰੀਕੇ ਦੇ ਨਾਲ ਲੁਧਿਆਣਾ ਪੁਲਿਸ ਕਮਿਸ਼ਨਰ ਨੇ ਵੀ ਸਾਫ਼ ਕੀਤਾ ਹੈ ਕਿ jagjit singh dallewal ਦੀ ਸਿਹਤ ਜਿਹੜੀ ਫਿੱਟ ਹੈਗੀ ਆ। ਦੂਸਰੇ ਪਾਸੇ ਕਿਸਾਨ ਆਗੂ ਵੀ ਜਿਹੜੇ ਨੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਔਰ ਇਸੇ ਜਗ੍ਹਾ ਤੋਂ ਜਿਹੜਾ ਡੀਐਮਸੀ ਹਸਪਤਾਲ ਦੇ ਇਸੇ ਜਗ੍ਹਾ ਤੋਂ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਲਿਆਂਦਾ ਜਾਣਾ।
ਠੀਕ ਹੈ, ਠੀਕ ਹੈ ਰਜਿੰਦਰ, ਫਿਲਹਾਲ ਦੀ ਪੂਰੀਆਂ ਤਸਵੀਰਾਂ ਵਿਖਾਉਣ ਲਈ, ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਥੋੜੀ ਦੇਰ ਦੇ ਵਿੱਚ Jagjit Singh Dallewal ਨੂੰ ਡੀਐਮਸੀ ਲੁਧਿਆਣਾ ਤੋਂ ਡਿਸਚਾਰਜ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਚ ਕਿਸਾਨ ਆਗੂਆਂ ਨੂੰ ਨਾਲ ਲੈ ਕੇ khanauri border ਦੇ ਲਈ ਰਵਾਨਾ ਹੋ ਜਾਣਗੇ। ਤਾਂ ਉਧਰ ਸੰਸਦ ਦੇ ਬਾਹਰ ਕਿਸਾਨੀ ਮੁੱਦਿਆਂ ਨੂੰ ਲੈ ਕੇ ਕਾਂਗਰਸ ਦੇ ਪੰਜਾਬ ਦੇ ਸੰਸਦਾਂ ਨੇ ਪ੍ਰਦਰਸ਼ਨ ਕੀਤਾ ਤੇ ਇਸ ਮੌਕੇ ਭਾਜਪਾ ਪ੍ਰਧਾਨ ਜੇਪੀ ਨੱਡਾ ਦੇ ਨਾਲ ਹੋਈ ਮੁਲਾਕਾਤ ਨੂੰ ਲੈ ਕੇ ਰਵਨੀਤ ਬਿੱਟੂ ਨੇ ਸਵਾਲ ਵੀ ਖੜੇ ਕੀਤੇ ਨੇ। ਕਿਸਾਨੀ ਮੁੱਦਿਆਂ ਦੀ ਗੂੰਜ ਪੰਜਾਬ ਤੋਂ ਹੁੰਦੇ ਹੋਏ ਦਿੱਲੀ ਪਹੁੰਚੀ। ਕਾਂਗਰਸੀ ਸੰਸਦਾਂ ਨੇ ਸੰਸਦ ਦੇ ਬਾਹਰ ਪ੍ਰਦਰਸ਼ਨ ਕੀਤਾ, ਜਿਸ ਦੇ ਵਿੱਚ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ ਸਮੇਤ ਪਾਰਟੀ ਦੇ ਕਈ ਐਮਪੀ ਸ਼ਾਮਲ ਹੋਏ। ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਭਾਜਪਾ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਦੀਆਂ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਮੰਗਾਂ ਪੂਰੀਆਂ ਨਾ ਕਰਨ ਦੇ ਇਲਜ਼ਾਮ ਲਗਾਏ। ਇਸ ਪ੍ਰਦਰਸ਼ਨ ਦੇ ਵਿਚਾਲੇ ਰਾਜਾ ਵੜਿੰਗ ਨੇ ਪੰਜਾਬ ਸਰਕਾਰ ਦੇ ਨਾਲ-ਨਾਲ ਕੇਂਦਰ ਸਰਕਾਰ ਨੂੰ ਵੀ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਕਰ ਦਿੱਤਾ।
ਜਿਸ ਪ੍ਰਕਾਰ ਪੰਜਾਬ ਦੇ ਕਿਸਾਨ ਦੀ ਲੁੱਟ ਹੋਈ ਹੈ, ਦੀਵਾਲੀ ਇਸ ਵਾਰੀ ਕਿਸਾਨ ਮੰਡੀਆਂ ਦੇ ਵਿੱਚ ਉਹਨੇ ਮਨਾਈ। ਪੱਚੀ ਦਿਨ ਮੈਨੂੰ ਲੱਗਦਾ ਕਿ ਇੱਕ ਕਿਸਾਨ ਦੇ ਪੱਚੀ ਤੋਂ ਤੀਹ ਦਿਨ ਮੰਡੀਆਂ 'ਚ ਲੱਗੇ ਔਰ ਪੱਚੀ ਸਾਲਾਂ ਬਾਅਦ ਇਹੋ ਜਿਹਾ ਕੰਮ ਵੇਖਣ ਨੂੰ ਮਿਲਿਆ। ਅੱਜ ਤੱਕ ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਲੇਕਿਨ ਇਸ ਤਰ੍ਹਾਂ ਦਾ ਜੋ ਹਾਲਾਤ ਸਨ ਕਿਸਾਨ ਦੇ, ਉਹ ਕਦੇ ਨਹੀਂ ਬਣੇ।
ਇਸ ਪ੍ਰਦਰਸ਼ਨ ਦੇ ਵਿਚਾਲੇ ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਵੀ ਉੱਥੇ ਪਹੁੰਚੇ। ਕਾਂਗਰਸ ਦੇ ਸਾਂਸਦਾਂ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਹਲਕੀ ਫੁਲਕੀ ਗੱਲਬਾਤ ਵੀ ਹੋਈ, ਜਿਸ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸਵਾਲ ਚੁੱਕੇ ਤੇ ਕਿਹਾ ਕਿ ਨੱਡਾ ਦੇ ਨਾਲ ਮੁਲਾਕਾਤ ਦੇ ਦੌਰਾਨ ਸਾਂਸਦਾਂ ਨੇ ਆਪਣੀਆਂ ਤਖਤੀਆਂ ਲੁਕੋ ਲਈਆਂ ਸਨ।
ਲੋਕਾਂ ਨੇ ਐਮਪੀਆਂ ਨੂੰ ਸਦਨ ਦੇ ਅੰਦਰ ਬੋਲਣ ਨੂੰ ਭੇਜਿਆ ਏ। ਉੱਥੇ ਲੋਕਾਂ ਦੇ ਮੁੱਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਜ਼ੋਰ ਸ਼ੋਰ ਨਾਲ ਚੱਕੋ। ਉੱਥੇ ਤਾਂ ਚੱਕਣੇ ਨਹੀਂ। ਗਰੀਬ ਆਦਮੀ ਦੀ ਗੱਲ ਨਹੀਂ ਹੋਣ ਦੇਣੀ, ਕਿਸਾਨ ਦੀ ਗੱਲ ਨਹੀਂ ਹੋਣ ਦੇਣੀ, ਇਹੀ ਨੇ ਉਹ ਐਮਪੀ। ਤੇ ਜਦੋਂ ਨੱਡਾ ਸਾਹਿਬ ਮੂਹਰੇ ਆਏ ਤੇ ਬੋਲ ਕੀ ਸਕਦੇ ਸੀ? ਤੇ ਸਭ ਨੇ ਪਿੱਛੇ ਕਰ ਲਏ, ਕਿਸੇ ਨੇ ਪਿੱਛੇ ਲੁਕੋ ਲਏ, ਕੋਈ ਮੂਹਰੇ ਆ ਕੇ ਥੱਲੇ ਸਿੱਟ ਲਏ, ਕੋਈ ਹੱਥ ਮਿਲਾਉਣ ਲੱਗ ਗਿਆ, ਜੋ ਮੈਂ ਤੁਹਾਡੇ ਵੀਡੀਓ ਦੇਖੀ ਆ। ਉਹ ਕਿਉਂ? ਕਿਉਂਕਿ ਜਦੋਂ ਨੱਡਾ ਸਾਹਿਬ ਨੇ, ਚਾਹੇ ਕੋਈ ਵੀ ਆਉਂਦਾ, ਉਹਨਾਂ ਨੇ ਕਹਿਣਾ ਸੀ ਵੀ ਅੰਦਰ ਗੱਲ ਕਰੋ ਨਾ।
ਜ਼ਿਕਰਯੋਗ ਹੈ ਕਿ ਕਿਸਾਨ ਲੰਬੇ ਸਮੇਂ ਤੋਂ ਐਮਐਸਪੀ ਸਮੇਤ ਹੋਰ ਕਈ ਮੰਗਾਂ ਦੇ ਲਈ ਸੰਘਰਸ਼ ਕਰ ਰਹੇ ਨੇ ਤੇ ਕਾਂਗਰਸੀ ਸਾਂਸਦਾਂ ਨੇ ਸੰਸਦ ਦੇ ਬਾਹਰ ਕਿਸਾਨਾਂ ਦੀਆਂ ਮੰਗਾਂ ਚੁੱਕੀਆਂ, ਜਿਸ ਤੇ ਸਿਆਸਤ ਭਖ ਗਈ। Bureau report, news eighteen Punjab. ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਥਕ ਮਸਲੇ ਦੀ। ਅਕਾਲੀ ਦਲ ਦੇ ਆਗੂ ਸੁਖਬੀਰ ਸਿੰਘ ਬਾਦਲ ਜਥੇਦਾਰ ਸਾਹਿਬਾਨ ਦੇ ਹੱਕ ਦੇ ਵਿੱਚ ਨਿੱਤਰੇ ਨੇ। ਸੋਸ਼ਲ ਮੀਡੀਆ ਤੇ ਜਥੇਦਾਰ ਸਾਹਿਬ ਦੇ ਖਿਲਾਫ ਹੋਈਆਂ ਟਿੱਪਣੀਆਂ ਦਾ ਵਿਰੋਧ ਕੀਤਾ ਹੈ ਤਾਂ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਨੇ ਵੀ ਨਾਰਾਜ਼ਗੀ ਜਤਾਈ ਹੈ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਇਸ ਤੇ ਸਖਤ ਇਤਰਾਜ਼ ਜਤਾਇਆ।
ਸੋਸ਼ਲ ਮੀਡੀਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਟਿੱਪਣੀਆਂ ਹੋਈਆਂ ਤਾਂ ਸੁਖਬੀਰ ਸਿੰਘ ਬਾਦਲ ਜਥੇਦਾਰ ਸਾਹਿਬ ਦੇ ਹੱਕ 'ਚ ਨਿਤਰੇ ਤੇ ਕਿਹਾ ਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਘਟੀਆ ਪ੍ਰੋਪਗੰਡਾ ਚਲਾਇਆ ਜਾ ਰਿਹਾ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੁਖਬੀਰ ਸਿੰਘ ਬਾਦਲ ਨੇ ਟਵੀਟ ਕਰਕੇ ਲਿਖਿਆ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬੀਤੇ ਕੁਝ ਦਿਨਾਂ ਤੋਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸੋਸ਼ਲ ਮੀਡੀਆ ਦੀ ਦੁਰਵਰਤੋਂ ਕਰਦਿਆਂ ਜਾਲੀ ਅਕਾਊਂਟ ਬਣਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬਾਨਾਂ ਖਿਲਾਫ ਘਟੀਆ ਪ੍ਰਾਪੋਗੰਡਾ ਚਲਾਇਆ ਜਾ ਰਿਹਾ ਹੈ, ਜੋ ਨਿੰਦਣਯੋਗ ਹੈ। ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸ਼੍ਰੋਮਣੀ ਅਕਾਲੀ ਦਲ ਦਾ ਹਰ ਆਗੂ ਅਤੇ ਵਰਕਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਉਧਰ ਇਸ ਮਾਮਲੇ ਤੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੀ ਨਾਰਾਜ਼ ਦਿਖੇ। ਉਹਨਾਂ ਸੋਸ਼ਲ ਮੀਡੀਆ ਤੇ ਟਿੱਪਣੀ ਕਰਨ ਵਾਲਿਆਂ ਨੂੰ ਵਰਜਿਆ, ਜਥੇਦਾਰ ਸਾਹਿਬ ਖਿਲਾਫ ਟਿੱਪਣੀਆਂ ਨੂੰ ਗਲਤ ਦੱਸਿਆ ਤੇ ਕਿਹਾ ਕਿ ਸਿੰਘ ਸਾਹਿਬਾਨਾਂ ਦੀ ਸ਼ਾਨ ਦੇ ਖਿਲਾਫ ਕੁਝ ਨਾ ਬੋਲਿਆ ਜਾਵੇ।
ਅੱਜ ਕੁਝ ਸੋਸ਼ਲ ਮੀਡੀਆ ਤੇ ਮੈਂ ਕੁਝ ਟਿੱਪਣੀਆਂ ਦੇਖੀਆਂ ਨੇ ਜੋ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬਾਨ ਦੇ ਸਤਿਕਾਰ ਦੇ ਮੁਤਾਬਕ ਨਹੀਂ, ਗਲਤ ਨੇ, ਜਿਸ ਦੀ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ੋਰਦਾਰ ਨਿੰਦਿਆ ਕਰਦਾ ਤੇ ਨਾਲ ਤਾੜਨਾ ਵੀ ਕਰਦਾ ਕਿ ਇਹੋ ਜਿਹੀਆਂ ਟਿੱਪਣੀਆਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਇਹ ਜੋ ਤਖਤ ਹੈ, ਗੁਰੂ ਦਾ ਤਖਤ ਹੈ, ਸਾਡੇ ਵਾਸਤੇ ਗੁਰੂ ਦਾ ਰੂਪ ਹੈ ਔਰ ਸਿੰਘ ਸਾਹਿਬਾਨ ਜੋ ਸੇਵਾ ਕਰਦੇ ਨੇ ਉਹ ਬਹੁਤ ਉੱਚਤਮ ਸਤਿਕਾਰਯੋਗ ਹਸਤੀਆਂ ਨੇ ਜੋ ਗੁਰੂ ਘਰ ਦੀ ਉਸ ਐਡੇ ਮਹਾਨ ਤਖਤ ਦੀ ਸੇਵਾ 'ਚ ਨੇ।
ਟਿੱਪਣੀਆਂ ਦਾ ਜਿੱਥੇ ਅਕਾਲੀ ਦਲ ਨੇ ਵਿਰੋਧ ਕੀਤਾ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਵੀ ਐਂਟਰੀ ਹੋਈ ਤੇ ਉਹਨਾਂ ਟਵੀਟ ਕਰਕੇ ਲਿਖਿਆ ਕਿ ਇਸ ਵਰਤਾਰੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬਾਨ ਦੀ ਜਾਣੇ ਅਣਜਾਣੇ ਵਿੱਚ ਤੋਹੀਨ ਹੋ ਰਹੀ ਹੈ, ਕਿਉਂਕਿ ਕਿਸੇ ਵੀ ਮਾਮਲੇ ਵਿੱਚ ਫੈਸਲਾ ਲੈਣ ਲਈ ਜਥੇਦਾਰ ਸਾਹਿਬਾਨ ਆਜ਼ਾਦ ਤੇ ਖੁਦ ਮੁਖਤਿਆਰ ਹਨ ਅਤੇ ਉਹ ਇਤਿਹਾਸਕ ਰਵਾਇਤਾਂ ਅਤੇ ਮਰਿਆਦਾ ਦੀ ਸੇਧ ਵਿੱਚ ਫੈਸਲਾ ਲੈਣ ਦੇ ਸਮਰੱਥ ਹਨ। ਪੰਥਕ ਧਿਰਾਂ ਇਸ ਸੰਜੀਦਾ ਮਸਲੇ ਵਿੱਚ ਸੰਜਮ ਰੱਖਣ। ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਸੰਪੰਨ ਹਸਤੀ ਦਾ ਸਤਿਕਾਰ ਰੱਖਿਆ ਜਾਵੇ ਅਤੇ ਜਥੇਦਾਰ ਸਾਹਿਬਾਨ ਨੂੰ ਸਲਾਹਾਂ ਦੇਣ ਦੀ ਆੜ ਹੇਠ ਨਸੀਹਤਾਂ ਨਾ ਦਿੱਤੀਆਂ ਜਾਣ ਅਤੇ ਉਹਨਾਂ ਦੀ ਨਿੱਜੀ ਸ਼ਖਸੀਅਤ ਉੱਪਰ ਕਿਸੇ ਕਿਸਮ ਦੇ ਸਵਾਲ ਨਾ ਉਠਾਏ ਜਾਣ। ਵਾਦ ਵਿਵਾਦ ਦੇ ਵਿਚਾਲੇ ਹੁਣ ਤੁਹਾਨੂੰ ਉਹ ਗਾਣਾ ਵੀ ਸੁਣਾ ਦਿੰਦੇ ਹਾਂ ਜੋ ਇਸ ਸਾਰੇ ਮਸਲੇ ਦੀ ਜੜ ਦੱਸਿਆ ਜਾ ਰਿਹਾ ਹੈ। ਗਾਣੇ 'ਚ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਹੈ।
ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਏ, ਔਖੇ ਵੇਲੇ ਛੱਡ ਕੇ ਉਹਨਾਂ ਦੇ ਮਰ ਗਏ ਜ਼ਮੀਰ ਏ। ਸਾਜ਼ਿਸ਼।
ਕਾਬਲੇ ਗੌਰ ਹੈ ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸੱਦੀ ਗਈ ਹੈ, ਜਿਸ 'ਚ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਏ ਜਾਣ ਦੀ ਸੰਭਾਵਨਾ ਹੈ। ਤੀਹ ਅਗਸਤ ਨੂੰ ਸੁਖਬੀਰ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ। Bureau report, news eighteen.
ਉਧਰ ਸਿਮਰਨਜੀਤ ਸਿੰਘ ਮਾਨ ਨੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕੀਤੀ ਹੈ। ਉੱਨੀ ਸੌ ਚੁਰਾਸੀ ਦੇ ਮਾਮਲਿਆਂ ਦੇ ਵਿੱਚ ਇਨਸਾਫ ਦੇ ਲਈ ਮੰਗ ਪੱਤਰ ਸੌਂਪਿਆ ਗਿਆ। ਐਸਜੀਪੀਸੀ ਕੇਂਦਰ ਦੇ ਨਾਲ ਰਾਬਤਾ ਕਰਕੇ ਇਨਸਾਫ ਦਿਵਾਏ। ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਐਸਜੀਪੀਸੀ ਦੇ ਪ੍ਰਧਾਨ ਦੇ ਅੱਗੇ ਮੰਗ ਰੱਖੀ ਗਈ ਹੈ। ਉਹਨਾਂ ਨੇ ਕਿਹਾ ਕਿ ਚਾਲੀ ਸਾਲ ਬਾਅਦ ਵੀ ਮਾਮਲੇ ਲਟਕਾਏ ਜਾ ਰਹੇ ਨੇ।
ਬਣਾ ਕੇ ਪਾਰਟੀ ਦਾ ਪ੍ਰਧਾਨ ਸਾਹਿਬ ਨੂੰ ਮਿਲਣ ਆਏ ਹੈ ਕਿ ਚਾਲੀ ਵਰ੍ਹੇ ਹੋ ਗਏ ਹੈ ਜਦ ਘੱਲੂਘਾਰਾ ਦਿਵਸ ਹੋਇਆ, ਪਰ ਅਜੇ ਤੱਕ ਸਿੱਖਾਂ ਦੇ ਮਾਮਲੇ ਨਾ ਸਰਕਾਰ ਸਮਝਦੀ ਹੈ, ਨਾ ਇਹਨਾਂ ਨੂੰ ਠੀਕ ਕਰਨਾ ਚਾਹੁੰਦੀ ਹੈ। ਔਰ ਪ੍ਰਧਾਨ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਿੰਨੀਆਂ ਚਿੱਠੀਆਂ ਲਿਖੀਆਂ ਹੋਮ ਮਿਨਿਸਟਰ ਨੂੰ, ਪ੍ਰਾਈਮ ਮਿਨਿਸਟਰ ਨੂੰ, ਤੇ ਸਾਨੂੰ ਮਿਲਣ ਦੇ ਲਈ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ, ਜਿਹੜਾ ਕਿ ਬਹੁਤ ਬੇਇੱਜ਼ਤੀ ਦੀ ਗੱਲ ਹੈ ਕਿ ਐਸਜੀਪੀਸੀ ਦਾ ਜੇ ਵਫਦ ਜਾਣਾ ਚਾਹਵੇ ਤੇ ਪ੍ਰਾਈਮ ਮਿਨਿਸਟਰ ਜਾਂ ਹੋਮ ਮਿਨਿਸਟਰ ਨੂੰ ਮਿਲਣਾ ਚਾਹਵੇ ਤੇ ਉਸ ਨੂੰ ਜਵਾਬ ਨਾ ਦਿੱਤਾ ਜਾਵੇ, ਇਹਦਾ ਮਤਲਬ ਹੈ ਕਿ ਸਿੱਖਾਂ ਨੂੰ ਕੌਮੀਅਤ ਦੇ ਤੌਰ ਦੇ ਉੱਤੇ ਅੱਜ ਹਿੰਦੂਤਵ ਸਮਝਦੀ ਨਹੀਂ ਹੈ। ਸੋ ਅਸੀਂ ਇਹਨਾਂ ਨੂੰ ਇੱਕ ਯਾਦ ਪੱਤਰ ਦੇਣ ਆਏ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੀ, ਜਿੱਥੇ ਕਿ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਸਿਆਸਤ ਖੂਬ ਭਖੀ ਹੋਈ ਹੈ। ਅਰਵਿੰਦ ਕੇਜਰੀਵਾਲ ਦੇ ਵੱਲੋਂ ਬੀਜੇਪੀ ਤੇ ਵੱਡਾ ਇਲਜ਼ਾਮ ਲਗਾਇਆ ਗਿਆ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਵੱਡਾ ਇਲਜ਼ਾਮ ਲਗਾਇਆ ਹੈ। ਕੇਜਰੀਵਾਲ ਨੇ ਕਿਹਾ ਕਿ ਬੀਜੇਪੀ ਦੱਸੇ ਲਾਰੈਂਸ ਨੂੰ ਕਿਉਂ ਸਰਪ੍ਰਸਤੀ ਦਿੱਤੀ ਗਈ ਹੈ, ਲਾਰੈਂਸ ਗੁਜਰਾਤ ਦੀ ਜੇਲ੍ਹ ਦੇ ਵਿੱਚੋਂ ਕਿਵੇਂ ਰੈਕਟ ਚਲਾ ਰਿਹਾ ਹੈ, ਸਾਬਰਮਤੀ ਜੇਲ੍ਹ ਦੇ ਵਿੱਚੋਂ ਫਿਰੌਤੀ ਦਾ ਰੈਕਟ ਚੱਲ ਰਿਹਾ। ਅਰਵਿੰਦ ਕੇਜਰੀਵਾਲ ਨੇ ਇੱਥੋਂ ਤੱਕ ਵੱਡਾ ਦਾਅਵਾ ਕਰ ਦਿੱਤਾ ਹੈ। ਤਾਂ ਆਗੂ ਬੀਜੇਪੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਤੇ ਪਲਟਵਾਰ ਕਰਦੇ ਕਿਹਾ ਗਿਆ ਕਿ ਆਪ ਸਰਕਾਰਾਂ ਦੀ ਨੱਕ ਥੱਲੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ। ਬੀਜੇਪੀ ਦੇ ਵੱਲੋਂ ਇਹ ਪਲਟਵਾਰ ਕੀਤਾ ਗਿਆ।
ये लॉरेंस बिश्नोई गैंग ने हंगामा मचा रखा है और ये साबरमती जेल में कैद है लॉरेंस बिश्नोई, जो कि गुजरात के अंदर है और जो कि बीजेपी के उसके अंदर आता है। ये समझ नहीं आ रहा कि लॉरेंस बिश्नोई वहां से दिल्ली के अंदर एक्सटॉर्शन रैकेट कैसे चला रहा है। चल क्या रहा है दिल्ली के अंदर? अमित शाह कर क्या रहे हैं? कहां है अमित शाह? पूरी दिल्ली को उन्होंने गैंग वॉर के ऊपर गैंग गैंग्स को सौंप दिया, जैसे कि पूरी दिल्ली अब गैंग्स चला रहे हैं। इन्होंने दिल्ली का बुरा हाल करके रख दिया, इनसे दिल्ली संभल नहीं रही है। ये लॉरेंस बिश्नोई गैंग ने हंगामा मचा रखा है और ये साबरमती जेल में कैद है लॉरेंस बिश्नोई, जो कि गुजरात के अंदर है और जो कि बीजेपी के उसके अंदर आता है। ये समझ नहीं आ रहा कि लॉरेंस बिश्नोई वहां से दिल्ली के अंदर एक्सटॉर्शन रैकेट कैसे चला रहा है। चल क्या रहा है दिल्ली के अंदर?
अमित शाह कर क्या रहे हैं? कहां है अमित शाह? पूरी दिल्ली को उन्होंने गैंग वॉर के ऊपर गैंग गैंग्स को सौंप दिया, जैसे कि पूरी दिल्ली अब गैंग्स चला रहे हैं। इन्होंने दिल्ली का बुरा हाल करके रख दिया, इनसे दिल्ली संभल नहीं रही है।
ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਦੱਸਣਾ ਚਾਹੁੰਦਾ, ਇਹ ਨੌਟੰਕੀ ਔਰ ਡਰਾਮੇ ਕਰਨੇ ਬੰਦ ਕਰੋ। ਇਹ ਉਹੀ ਲਾਰੈਂਸ ਬਿਸ਼ਨੋਈ ਆ ਜਿਹਨੇ ਦਿੱਲੀ ਦੇ ਤਿਹਾੜ ਜੇਲ੍ਹ 'ਚ ਰਹਿ ਕੇ ਸਿੱਧੂ ਮੂਸੇਵਾਲੇ ਦਾ ਕਤਲ ਕਰਾਇਆ ਔਰ ਫਿਰ ਪੰਜਾਬ ਦੀ ਜੇਲ੍ਹ 'ਚ ਆ ਕੇ ਉਹ ਬਕਾਇਦਾ ਇੰਟਰਵਿਊ ਦੇ ਕੇ ਇਹ ਜਸਟੀਫਾਈ ਕਰ ਰਹੇ ਕਿ ਮੈਂ ਸਿੱਧੂ ਮੂਸੇਵਾਲੇ ਦਾ ਕਿਉਂ ਕਤਲੇਆਮ ਕਰਾਇਆ, ਉਹ ਫਲਾਣਾ ਗੈਂਗਸਟਰ ਸੀ, ਉਹਦਾ ਇਹ ਰਿਸ਼ਤੇ ਸੀ। ਤੁਸੀਂ ਉਹਦੀ ਛਵੀ ਵੀ ਖਰਾਬ ਕਰਨ ਦਾ ਕੰਮ ਕੀਤਾ ਸਿੱਧੂ ਮੂਸੇਵਾਲਾ ਜੀ ਦਾ। ਇਹ ਉਹੀ ਗੈਂਗਸਟਰ ਆ ਜੋ ਪੰਜਾਬ ਦੀਆਂ ਜੇਲ੍ਹਾਂ ਔਰ ਦਿੱਲੀ ਦੀਆਂ ਜੇਲ੍ਹਾਂ ਤੋਂ ਐਕਸਟੋਰਸ਼ਨ ਕਰ ਰਿਹਾ। ਦਿੱਲੀ ਦੇ ਅੰਦਰ ਅਗਰ ਅੱਜ ਸਭ ਤੋਂ ਜ਼ਿਆਦਾ ਐਕਸਟੋਰਸ਼ਨ ਹੋ ਰਹੀ ਹੈ ਤਾਂ ਤਿਹਾੜ ਜੇਲ੍ਹ ਤੋਂ ਕੀਤੀ ਜਾ ਰਹੀ ਹੈ, ਪੰਜਾਬ ਦੇ ਅੰਦਰ ਹੋ ਰਹੀ ਹੈ ਤਾਂ ਤਿਹਾੜ ਜੇਲ੍ਹ ਚੋਂ ਕੀਤੀ ਜਾ ਰਹੀ ਹੈ। ਔਰ ਇਹ ਸਾਰੇ ਲੋਕ ਅਰਵਿੰਦ ਕੇਜਰੀਵਾਲ ਜੀ ਤੁਹਾਡੀਆਂ ਜੇਲ੍ਹਾਂ ਦੇ ਅੰਦਰ ਜਿੱਥੇ ਤੁਹਾਡਾ ਸੰਰਕਸ਼ਣ ਮਿਲਿਆ ਹੋਇਆ ਉਹਨਾਂ ਨੂੰ। ਹੈਰਾਨਗੀ ਇਸ ਗੱਲ ਦੀ ਆ, ਅੱਜ ਦਿੱਲੀ ਦੇ ਔਰ ਦੇਸ਼ ਦੇ ਲੋਕ ਤੁਹਾਨੂੰ ਪੁੱਛਣਾ ਚਾਹੁੰਦੇ ਨੇ ਕਿ ਇਹਨਾਂ ਲੋਕਾਂ ਤੋਂ ਜਿਹੜੇ ਐਕਸਟੋਰਸ਼ਨ ਦਾ ਕਰੋੜਾਂ ਰੁਪਇਆ ਵਸੂਲਿਆ ਜਾ ਰਿਹਾ ਹੈ, ਜਦੋਂ ਕਿ ਇੱਕ ਗੈਂਗਸਟਰ ਨੇ ਔਰ ਇੱਕ ਵਸੂਲਣ ਵਾਲੇ ਨੇ ਨਾਮ ਲੈ ਕੇ ਕਿਹਾ ਕਿ ਸਤਿੰਦਰ ਜੈਨ ਨੂੰ ਮੈਂ ਦਸ ਕਰੋੜ ਦਿੱਤਾ, ਫਲਾਣੇ ਵੇਲੇ ਪੰਦਰਾਂ ਕਰੋੜ ਦਿੱਤਾ, ਔਰ ਉਹਨੇ ਇਹ ਵੀ ਕਿਹਾ ਕਿ ਅਰਵਿੰਦ ਕੇਜਰੀਵਾਲ ਜੀ ਮੇਰੇ ਜਨਮ ਦਿਨ ਤੇ ਆਏ। ਪਰ ਇਸ ਐਕਸਟੋਰਸ਼ਨ ਕਰਨ ਵਾਲੇ ਲੋਕਾਂ ਨਾਲ ਤੁਹਾਡਾ ਕੀ ਸਰੋਕਾਰ ਆ? ਕਿਉਂ ਤੁਸੀਂ ਉਹਨਾਂ ਦੇ ਨਾਲ ਵਾਸਤਾ ਰੱਖਿਆ ਔਰ ਲਾਰੈਂਸ ਬਿਸ਼ਨੋਈ ਨੂੰ ਕਿਉਂ ਤੁਸੀਂ ਬਚਾ ਕੇ ਰੱਖਿਆ? ਅੱਜ ਪੰਜਾਬ ਔਰ ਦੇਸ਼ ਦੇ ਲੋਕ ਤੁਹਾਡੇ ਤੇ ਸਵਾਲ ਪੁੱਛ ਰਹੇ ਨੇ।
ਅਗਲੀ ਖਬਰ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੇ ਖਿਲਾਫ ਦਾਖਲ ਪਟੀਸ਼ਨ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਹਾਈ ਕੋਰਟ ਨੇ ਅੰਮ੍ਰਿਤਪਾਲ ਸਿੰਘ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ ਨੋਟਿਸ ਸਰਵ ਕਰਨ ਦੇ ਹੁਕਮ ਦਿੱਤੇ ਨੇ। ਅੰਮ੍ਰਿਤਪਾਲ ਦੇ ਖਿਲਾਫ ਦਰਅਸਲ ਵਿਕਰਮਜੀਤ ਸਿੰਘ ਨੇ ਇਹ ਚੁਣਾਵੀ ਪਟੀਸ਼ਨ ਦਾਖਲ ਕੀਤੀ ਹੈ। ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੋਣ ਵੀ ਲੜ ਚੁੱਕੇ ਨੇ ਵਿਕਰਮਜੀਤ ਸਿੰਘ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜੋ ਕਿ ਸੰਸਦ ਨੇ ਤੇ ਫਿਲਹਾਲ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਐਸਜੀਪੀਸੀ ਪ੍ਰਧਾਨ ਦੇ ਵੱਲੋਂ ਬੀਜੇਪੀ ਲੀਡਰ ਨੂੰ ਜਵਾਬ ਦਿੱਤਾ ਗਿਆ ਹੈ। ਗੁਰੂ ਘਰ ਦੇ ਬਾਹਰ ਭੁੱਖ ਹੜਤਾਲ ਦੀ ਇਜਾਜ਼ਤ ਨਹੀਂ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਹ ਜਵਾਬ ਦੇ ਵਿੱਚ ਕਿਹਾ ਗਿਆ ਹੈ। ਉਹਨਾਂ ਨੇ ਕਿਹਾ ਕਿਸੇ ਵੀ ਸ਼ਰਤ ਤੇ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਦਰਬਾਰ ਸਾਹਿਬ ਦੇ ਨੇੜੇ ਜਗਮੋਹਨ ਰਾਜੂ ਨੇ ਭੁੱਖ ਹੜਤਾਲ ਕਰਨੀ ਸੀ। ਅੰਮ੍ਰਿਤਸਰ ਨੂੰ ਪਵਿੱਤਰ ਨਗਰੀ ਦਾ ਦਰਜਾ ਦਿਵਾਉਣ ਦੇ ਲਈ ਦਰਅਸਲ ਇਹ ਹੜਤਾਲ ਕੀਤੀ ਜਾਣੀ ਸੀ। ਹਰਜਿੰਦਰ ਸਿੰਘ ਧਾਮੀ ਨੇ ਸਿੱਖ ਸਿਧਾਂਤਾਂ ਦਾ ਹਵਾਲਾ ਦਿੱਤਾ ਹੈ, ਪਰ ਧਾਮੀ ਨੇ ਜਗਮੋਹਨ ਰਾਜੂ ਦੀ ਮੰਗ ਦਾ ਹਾਲਾਂਕਿ ਉਹਨਾਂ ਦੇ ਵੱਲੋਂ ਸਮਰਥਨ ਕੀਤਾ ਗਿਆ, ਮੰਗ ਦਾ ਸਮਰਥਨ ਜ਼ਰੂਰ ਦਿੱਤਾ ਗਿਆ, ਕੀਤਾ ਗਿਆ, ਪਰ ਇਸ ਦੇ ਵਿਚਾਲੇ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਗੁਰੂ ਘਰ ਦੇ ਬਾਹਰ ਭੁੱਖ ਹੜਤਾਲ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਐਸਜੀਪੀਸੀ ਪ੍ਰਧਾਨ ਦੇ ਵੱਲੋਂ ਜੋ ਬੀਜੇਪੀ ਲੀਡਰ ਨੂੰ ਜਵਾਬ ਦਿੱਤਾ ਗਿਆ ਕਿ ਭੁੱਖ ਹੜਤਾਲ ਗੁਰੂ ਘਰ ਦੇ ਬਾਹਰ ਨਹੀਂ ਕੀਤੀ ਜਾ ਸਕਦੀ, ਕੀ ਮੁੱਦਾ ਕੀ ਹੈ ਪੂਰਾ, ਇਹ ਵੀ ਵਿਸਥਾਰ ਨਾਲ ਸਮਝਣਾ ਚਾਹਾਂਗੇ।
ਰਵਿੰਦਰ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਜੋ ਜਗਮੋਹਨ ਰਾਜੂ ਨੇ, ਭਾਜਪਾ ਦੇ ਆਗੂ ਨੇ ਔਰ ਸਾਬਕਾ ਆਈਏਐਸ ਅਧਿਕਾਰੀ ਨੇ, ਤਾਂ ਉਹਨਾਂ ਨੇ ਇੱਕ ਉਸ ਮੁੱਦੇ ਨੂੰ ਲੈ ਕੇ ਭੁੱਖ ਹੜਤਾਲ ਦੀ ਗੱਲ ਕਹੀ ਹੈ, ਜਿਸ ਮੁੱਦੇ ਨੂੰ ਲੈ ਕੇ ਪਹਿਲਾਂ ਵੀ ਕਈ ਜਿਹੜੀਆਂ ਜਥੇਬੰਦੀਆਂ ਨੇ ਉਹ ਇਹ ਗੱਲ ਕਹਿ ਚੁੱਕੀਆਂ ਨੇ ਕਿ ਹਰਿਮੰਦਰ ਸਾਹਿਬ ਨੂੰ ਪਵਿੱਤਰ ਨਗਰੀ ਦਾ ਦਰਜਾ ਦਿੱਤਾ ਜਾਣਾ ਚਾਹੀਦਾ। ਔਰ ਜੇਕਰ ਕੁਝ ਦਿਨ ਪਹਿਲਾਂ ਦੀ ਅਸੀਂ ਗੱਲ ਕਰੀਏ ਤਾਂ ਪੰਜਾਬੀ ਗਾਇਕ ਦਲਜੀਤ ਦੋਸਾਂਝ ਦੇ ਵੱਲੋਂ ਵੀ ਇਹ ਜ਼ਿਕਰ ਕੀਤਾ ਗਿਆ ਸੀ ਕਿ ਅੰਮ੍ਰਿਤਸਰ ਨੂੰ ਜੋ ਹੈ ਡਰਾਈ ਸਿਟੀ ਐਲਾਨਿਆ ਜਾਣਾ ਚਾਹੀਦਾ। ਤਾਂ ਇਸ ਦੇ ਚੱਲਦਿਆਂ ਜਗਮੋਹਨ ਰਾਜੂ ਵੱਲੋਂ ਇੱਕ ਜਿਹੜੀ ਮੰਗ ਹੈ ਉਹ ਰੱਖੀ ਗਈ ਹੈ ਔਰ ਉਸ ਦਾ ਐਲਾਨ ਜੋ ਹੈ ਉਹ ਲਿਖਤੀ ਰੂਪ ਦੇ ਵਿੱਚ ਵੀ ਉਹਨਾਂ ਵੱਲੋਂ ਕੀਤਾ ਗਿਆ ਹੈ। ਐਸਜੀਪੀਸੀ ਦੇ ਪ੍ਰਧਾਨ ਨੂੰ ਵੀ ਉਹਨਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਕਿ ਉਹ ਕੱਲ ਯਾਨੀ ਕਿ ਤੀਹ ਨਵੰਬਰ ਨੂੰ ਜੋ ਹੈ ਅੰਮ੍ਰਿਤਸਰ ਤੋਂ ਇੱਕ ਜਿਹੜੀ ਨਵੀਂ ਮੰਗ ਹੈ ਉਸ ਦੇ ਲਈ ਇੱਕ ਅਭਿਆਨ ਦੀ ਸ਼ੁਰੂਆਤ ਕਰਨਗੇ। ਸਭ ਤੋਂ ਪਹਿਲਾਂ ਉਹਨਾਂ ਨੇ ਸਾਢੇ ਨੌ ਵਜੇ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਨੀ ਸੀ। ਉਸ ਤੋਂ ਬਾਅਦ ਇੱਕ ਮੰਗ ਪੱਤਰ ਜੋ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਣ ਤੋਂ ਬਾਅਦ ਉਹਨਾਂ ਦਾ ਇਹ ਕਹਿਣਾ ਸੀ ਕਿ ਦਰਬਾਰ ਸਾਹਿਬ ਦੀ ਜਿਹੜੀ ਮੇਨ ਐਂਟਰੈਂਸ ਹੈ, ਘੰਟਾ ਘਰ ਵਾਲੇ ਪਾਸੇ ਜਿਹੜਾ ਗੋਲਡਨ ਪਲਾਜ਼ਾ ਹੈ, ਉਸ ਪਾਸੇ ਉਹਨਾਂ ਵੱਲੋਂ ਇੱਕ ਭੁੱਖ ਹੜਤਾਲ ਸ਼ੁਰੂ ਕੀਤੀ ਜਾਣੀ ਹੈ। ਪਰ ਜਿੱਦਾਂ ਹੀ ਉਹਨਾਂ ਵੱਲੋਂ ਇਹ ਸੱਦਾ ਮੀਡੀਆ ਨੂੰ ਦਿੱਤਾ ਜਾਂਦਾ ਤਾਂ ਉਸ ਤੋਂ ਕੁਝ ਦੇਰ ਬਾਅਦ ਐਸਜੀਪੀਸੀ ਦੇ ਪ੍ਰਧਾਨ ਵੱਲੋਂ ਇੱਕ ਲਿਖਤੀ ਪੱਤਰ ਜਾਰੀ ਕਰਕੇ ਇਹ ਗੱਲ ਕਹੀ ਜਾਂਦੀ ਹੈ ਕਿ ਭਾਵੇਂ ਕਿ ਤੁਹਾਡੀਆਂ ਜਿਹੜੀਆਂ ਮੰਗ ਹੈ ਜਿਹੜੀ ਜਾਂ ਜਿਹੜੀਆਂ ਗੱਲਾਂ ਤੁਹਾਡੇ ਵੱਲੋਂ ਸਰਕਾਰ ਦੇ ਕੋਲੋਂ ਮੰਗੀਆਂ ਜਾ ਰਹੀਆਂ ਨੇ ਬਹੁਤ ਜਾਇਜ਼ ਨੇ, ਪਰ ਸਿੱਖ ਸਿਧਾਂਤਾਂ ਦਾ ਹਵਾਲਾ ਦਿੰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਸਿੱਖ ਧਰਮ ਦੇ ਵਿੱਚ ਭੁੱਖ ਹੜਤਾਲ ਜਿਹੜਾ ਕਰਨਾ ਉਹ ਬਿਲਕੁਲ ਜਾਇਜ਼ ਨਹੀਂ ਹੈ, ਤਾਂ ਇਸ ਕਰਕੇ ਕਿਸੇ ਵੀ ਸ਼ਰਤ ਦੇ ਉੱਤੇ ਉਹਨਾਂ ਨੂੰ ਭੁੱਖ ਹੜਤਾਲ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ।
ਜੀ
ਤਾਂ ਹੁਣ ਅੱਗੇ ਜਗਮੋਹਨ ਰਾਜੂ ਦਾ ਕੀ ਰੁਖ ਰਹਿਣ ਵਾਲਾ, ਕੀ ਉਹ ਆਪਣੀ ਭੁੱਖ ਹੜਤਾਲ ਕਿਸੇ ਹੋਰ ਥਾਂ ਤੇ ਸ਼ੁਰੂ ਕਰਦੇ ਨੇ, ਇਹ ਸਵੇਰ ਵੇਲੇ ਪਤਾ ਲੱਗੇਗਾ। ਪਰ ਫਿਲਹਾਲ ਅਸੀਂ ਕਹਿ ਸਕਦੇ ਹਾਂ ਕਿ ਜਗਮੋਹਨ ਰਾਜੂ ਵੱਲੋਂ ਜਿਹੜੀ ਕੱਲ ਭੁੱਖ ਹੜਤਾਲ ਸ਼ੁਰੂ ਕੀਤੀ ਜਾਣੀ ਉਸ ਨੂੰ ਲੈ ਕੇ ਐਸਜੀਪੀਸੀ ਪ੍ਰਧਾਨ ਨੇ ਸਾਫ਼ ਇਨਕਾਰ ਜੋ ਹੈ ਉਹ ਕੀਤਾ ਹੈ।
ਜੀ
ਜੀ।
ਆ ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।